ਗਿੱਧਾ ਪਾਇਆ, ਮੇਲ ਰਚਾਇਆ, ਹੋ ਗਈ ਜਾਣ ਦੀ ਤਿਆਰੀ, ਹਾਕਾਂ ਘਰ ਵੱਜੀਆਂ, ਚੱਕ ਮਿੱਤਰਾ ਫੁਲਕਾਰੀ। ਤੀਆਂ ਦਾ ਤਿਉਹਾਰ ਜਿਹੜਾ ਹੈ, ਉਹ ਮਨਾਇਆ ਜਾ ਰਿਹਾ ਹੈ, ਜਿੱਥੇ ਮੁਟਿਆਰਾਂ ਸੱਜ ਧੱਜ ਕੇ ਆਈਆਂ ਹੋਈਆਂ ਨੇ।
ਜਿਹੜੇ ਨਵੇਂ ਬੱਚੇ ਆ, ਖਾਸ ਕਰ ਉਹਨਾਂ ਨੂੰ ਸਾਡੇ ਪੰਜਾਬ ਦੇ ਕਲਚਰ ਬਾਰੇ ਕੁਝ ਪਤਾ ਲੱਗੇ।
ਜਿੰਨੇ ਮਰਜ਼ੀ ਮਾਡਰਨ ਹੋ ਜਾਓ, ਪਰ ਆਪਣੀ ਮਾਂ ਬੋਲੀ ਨਾਲ ਜੁੜੇ ਰਹੋ ਤੇ ਪੰਜਾਬੀ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬੀਆਂ ਦੀ ਸ਼ਾਨ ਹੈ ਪੰਜਾਬੀ, ਤਾਂ ਪਲੀਜ਼ ਬੋਲਣੀ ਸ਼ੁਰੂ ਕਰੋ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬੋਲਦੇ ਨਹੀਂ ਹੈਗੇ।
ਖੁਸ਼ੀ ਦੀ ਗੱਲ ਇਹ ਹੈ ਕਿ ਸਭ ਨੇ ਬੜੇ ਨਾ ਅ, ਮਨ ਦੇ ਨਾਲ ਪਾਰਟਿਸਿਪੇਟ ਕੀਤਾ ਔਰ ਸ਼ਾਇਦ ਇਸੇ ਕਰਕੇ ਬਾਹਰ ਬਾਰਿਸ਼ ਹੋਣ ਲੱਗ ਪਈ, ਜਿਹਦੀ ਅਸੀਂ ਇੰਨੇ ਦਿਨਾਂ ਤੋਂ ਵੇਟ ਕਰ ਰਹੇ ਸੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਜੋਰਾਂ ਜ਼ੋਰ ਲੱਗੀਆਂ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨ ਗਰੇਵਾਲ। ਸਾਡੇ ਸੱਭਿਆਚਾਰ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਪਰ ਅੱਜ ਅਸੀਂ ਪਹੁੰਚੇ ਹਾਂ ਕੇਜੀ ਹੋਟਲ ਦੇ ਵਿੱਚ, ਜਿੱਥੇ ਸੱਭਿਆਚਾਰ ਨੂੰ ਮੁੜ ਤੋਂ ਜੀਵਿਤ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਇੱਥੇ ਤੀਆਂ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ, ਜਿੱਥੇ ਮੁਟਿਆਰਾਂ ਸੱਜ ਧੱਜ ਕੇ ਆਈਆਂ ਹੋਈਆਂ ਨੇ। ਤਾਂ ਆਓ ਤੁਹਾਨੂੰ ਇੱਕ ਝਲਕ ਦਿਖਾਉਂਦੇ ਹਾਂ ਇਸ ਤੀਆਂ ਦੇ ਤਿਉਹਾਰ ਦੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ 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 ਜ਼ੋਰ ਲੱਗੀਆਂ।
Very nice.
ਸਾਉਣ ਦਾ ਮਹੀਨਾ ਰੱਬ ਗਿਣ ਗਿਣ ਲਾਡੀਆਂ, ਸਾਉਣ ਦਾ ਮਹੀਨਾ ਰੱਬ ਗਿਣ ਗਿਣ ਲਾਡੀਆਂ, ਸਾਉਣ ਸੱਤੜੀ, ਸਾਉਣ ਸੱਤੜੀ ਜਿਹੜੀ ਅੰਦਰੋਂ ਮਨਾਈਆਂ, ਸਾਉਣ ਸੱਤੜੀ ਜਿਹੜੀ ਅੰਦਰੋਂ ਮਨਾਈਆਂ, ਸਾਉਣ ਸੱਤੜੀ ਜਿਹੜੀ ਅੰਦਰੋਂ ਮਨਾਈਆਂ। ਸਾਉਣ ਦਾ ਮਹੀਨਾ ਬਾਗਾਂ ਵਿੱਚ ਫੁੱਲ ਫੁੱਲਦੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਫੁੱਲ ਫੁੱਲਦੇ, ਮੇਰੇ ਸਹੁਰੇ ਜਾਣਾ। ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਪਹੁੰਚੇ ਆਏ ਨੇ ਸਭ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਸਾਉਣ ਮਹੀਨੇ ਮੀਂਹ ਪੈ ਜਾਂਦਾ ਧਰਤੀ ਤੇ ਜੋਰੋ ਜੋਰ ਨੀ, ਦਿਲ ਦੀਆਂ ਨਿਆਣੇ ਪਿੰਗਾਂ ਮੈਨੂੰ ਹੁਲਾਰੇ ਜ਼ੋਰ ਨੀ, ਦਿਲ ਦੀ ਪਿੰਗਾਂ ਮੈਨੂੰ ਹੁਲਾਰੇ ਜ਼ੋਰ ਨੀ, ਤੈਨੂੰ ਹੁਲਾਰੇ ਜ਼ੋਰ। ਤਾਵੇ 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 ਲੁਧਿਆਣੇ ਸਟੇਸ਼ਨ ਤੇ ਮੇਰਾ ਵੀਰ ਗੱਡੀ ਚਲਾਏ, ਤਾਵੇ ਆਵੇ ਤਾਵੇ ਲੁਧਿਆਣੇ ਸਟੇਸ਼ਨ ਤੇ ਮੇਰਾ ਵੀਰਾ ਗੱਡੀ ਚਲਾਵੇ। ਵੀਰੇ ਨੇ ਪਾਣੀ ਮੰਗਿਆ, ਵੀਰੇ ਨੇ ਪਾਣੀ ਮੰਗਿਆ, ਭੈਣ ਭਰ ਕੇ ਗਿਲਾਸ ਫੜਾਵੇ। ਵੀਰਾਂ ਨੇ ਭੈਣ ਭਰ ਕੇ ਗਿਲਾਸ ਫੜਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ ਪਾਵੇ, ਭੈਣ ਭਰਾਵਾਂ ਦਾ। ਆਇਆ ਰੱਖੜੀ ਦਾ ਮੇਲਾ, ਮੈਨੂੰ ਚਾਅ ਨੀ ਵੇ ਵੇਲਾ। ਆਇਆ ਰੱਖੜੀ ਦਾ ਮੇਲਾ, ਮੈਨੂੰ ਚਾਅ।
ਦੇਸੀ ਸਾਲ ਦਾ ਆਖਰੀ ਮਹੀਨਾ ਕਿਹੜਾ ਹੋਊ? ਦੇਸੀ ਸਾਲ ਦਾ ਆਖਰੀ ਮਹੀਨਾ ਕਿਹੜਾ ਹੋਊ?
ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਸਿਆ ਜਾਂਦਾ ਮਾਹੀਆ, ਸਮਾਈਲ ਕਰ, ਦੰਦ। ਰੁੱਸਿਆ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ।
ਤਾਂ ਇਹ ਸੀ ਇੱਕ ਝਲਕ ਤੀਆਂ ਦੇ ਤਿਉਹਾਰ ਦੀ, ਤੇ ਹੁਣ ਮੇਰੇ ਨਾਲ ਸੱਜ ਧੱਜ ਕੇ ਮੁਟਿਆਰਾਂ ਜਿਹੜੀਆਂ ਨੇ ਉਹ ਮੌਜੂਦ ਨੇ, ਤਾਂ ਆਓ ਉਹਨਾਂ ਨੂੰ ਪੁੱਛਦੇ ਹਾਂ ਕਿ ਮੇਲਾ ਹੈ ਜਿਹੜਾ ਉਹਨਾਂ ਨੂੰ ਕਿਵੇਂ ਲੱਗਿਆ। ਮੈਮ, ਕਿੱਦਾਂ ਇੰਜੋਏ ਕੀਤਾ ਤੀਆਂ ਦਾ ਤਿਉਹਾਰ?
ਹਾਂਜੀ, ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ। ਇੱਕ ਤਰ੍ਹਾਂ ਦਾ ਕਲਚਰ ਰਿਪਰੈਜ਼ੈਂਟ ਕਰ ਰਹੇ ਆ ਤੇ ਅੱਜ ਕੱਲ੍ਹ ਦੇ ਟਾਈਮ 'ਚ ਜਿਹੜੇ ਕਲਚਰ ਆਪਣਾ ਖਤਮ ਹੁੰਦਾ ਜਾ ਰਿਹਾ, ਇਹ ਇੱਕ ਕੋਸ਼ਿਸ਼ ਹੈ ਕਿ ਕਲਚਰ ਆਪਣੇ ਬੱਚੇ ਭੁੱਲਣ ਨਾ, ਆਪਣੇ ਰੂਟਸ ਨਾਲ ਜੁੜੇ ਰਹਿਣ।
ਇਸ ਤੋਂ ਇਲਾਵਾ ਹੋਰ ਕੀ ਕੀ ਅਸੀਂ ਕਰ ਸਕਦੇ ਹਾਂ ਆਪਣੇ ਸੱਭਿਆਚਾਰ ਨੂੰ ਜੀਵਿਤ ਰੱਖਣ ਦੇ ਲਈ?
ਸਭ ਤੋਂ ਪਹਿਲੀ ਤੇ ਜਿਹੜੇ ਅੱਜ ਕੱਲ੍ਹ ਦੇ ਮੋਸਟਲੀ ਲੁਧਿਆਣਾ ਸਾਰੇ ਬੱਚੇ ਹਿੰਦੀ ਵੱਲ ਨੂੰ ਜਾ ਰਹੇ ਨੇ, ਤੇ ਘਰਾਂ ਦੇ ਵਿੱਚ ਪੰਜਾਬੀ ਫੈਮਿਲੀ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਲਈ ਜ਼ਰੂਰ ਫੋਰਸ ਕਰੋ ਕਿ ਜਿਹੜੇ ਆਪਣਾ ਕਲਚਰ ਹੈ, ਜਿਹੜੀ ਆਪਣੀ ਮਾਂ ਬੋਲੀ, ਉਹਦੇ ਨਾਲ ਜੁੜੇ ਰਹਿਣ, ਤਾਂ ਕਿ ਇਨ ਫਿਊਚਰ ਵੀ ਆਪਾਂ ਗਾਇਬ ਨਾ ਹੋ ਜਾਈਏ। ਜਿੱਦਾਂ ਆਲਮੋਸਟ ਸਾਰਾ ਪੰਜਾਬ ਕੈਨੇਡਾ ਜਾ ਰਿਹਾ, ਤੇ ਜਿੰਨੇ ਕੁ ਹੈਗੇ ਆ, ਉਹ ਪੰਜ- ਆਪਣੀ ਮਾਂ ਬੋਲੀ ਨਾਲ ਜੁੜੇ ਰਹਿਣ।
ਤੁਸੀਂ ਇੰਨਾ ਸੱਜ ਧੱਜ ਕੇ ਇੰਨੇ ਸੋਹਣੇ ਬਣ ਕੇ ਆਏ ਹੋ, ਤੇ ਇੱਕ ਬੋਲੀ ਸੁਣਾ ਦਿਓ ਫਿਰ।
ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਜੋਰਾ ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ
ਪਿੰਡ ਜੋਰਾ ਜ਼ੋਰ ਲੱਗੀਆਂ।
ਬਸ ਠੀਕ।
ਅੱਛਾ ਮੈਮ, ਤੁਸੀਂ ਇੰਨੇ ਸੋਹਣੇ ਗਹਿਣੇ ਪਾਏ ਨੇ, ਤਾਂ ਮੇਰਾ ਨਾ ਇੱਕ ਸਵਾਲ ਪੁੱਛਣ ਦਾ ਮਨ ਕਰਿਆ ਆ, ਕੋਈ ਪੰਜ ਗਹਿਣੇ ਮਹਿਲਾਵਾਂ ਦੇ।
ਪਿੱਪਲ ਪੱਤੀਆਂ,
ਸੱਗੀ ਫੁੱਲ, ਕੈਂਠਾ, ਝਾਂਜਰਾਂ, ਚੂੜੀਆਂ, ਪਰਾਂਦੇ,
ਸੱਗੀ ਫੁੱਲ, ਟਿੱਕਾ, ਕੈਂਠਾ, ਝਾਂਜਰਾਂ, ਚੂੜੀਆਂ, ਹਾਂ,
ਮਤਲਬ ਫੁੱਲ ਔਨ ਨੌਲੇਜ ਨਾ ਆਏ ਹੋ।
ਪੂਰੇ।
ਪਰਾਂਦੇ।
ਤੇ ਮੈਮ, ਅੱਜ ਦਾ ਇਵੈਂਟ ਤੁਸੀਂ ਆਰਗੇਨਾਈਜ਼ ਕੀਤਾ, ਕੀ ਸੋਚ ਕੇ ਉਪਰਾਲਾ ਕੀਤਾ ਸੀ?
ਐਕਚੁਅਲੀ ਕੀ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਵੀ ਪੰਜਾਬੀਆਂ ਨੂੰ ਪੰਜਾਬੀ ਕਲਚਰ ਬਾਰੇ ਨਹੀਂ ਪਤਾ।
ਬਿਲਕੁਲ।
ਅਸੀਂ ਇਹ ਚਾਹੁੰਦੇ ਸੀ ਕਿ ਸਾਰਿਆਂ ਨੂੰ, ਜਿਹੜੇ ਨਵੇਂ ਬੱਚੇ ਹੈ ਖਾਸ ਕਰ ਉਹਨਾਂ ਨੂੰ, ਕਿ ਸਾਡੇ ਪੰਜਾਬ ਦੇ ਕਲਚਰ ਬਾਰੇ ਕੁਝ ਪਤਾ ਲੱਗੇ। ਪਲੱਸ ਤੀਜ ਤਾਂ ਹੈਗੀ ਹੈਗੀ ਹੈ, ਤਿਉਹਾਰਾਂ ਦੀ ਸ਼ੁਰੂਆਤ ਹੋ ਰਹੀ ਹੈ, ਇਸ ਲਈ ਤੀਜ ਹੈ ਤੇ ਇਸ ਲਈ ਅਸੀਂ।
ਅੱਛਾ ਮੈਮ, ਸਭ ਤੋਂ ਵਧੀਆ ਕੀ ਲੱਗਿਆ ਫੰਕਸ਼ਨ 'ਚ?
ਫੰਕਸ਼ਨ 'ਚ ਵਧੀਆ ਲੱਗਾ ਕਿ ਅਸੀਂ ਦੇਖਿਆ ਸਭ ਇਤਨੇ ਸੋਹਣੇ ਸੋਹਣੇ ਅਟਾਇਰਸ 'ਚ ਆਏ ਨੇ ਰੈਡੀ ਹੋ ਕੇ, ਤੇ ਉਹਨਾਂ ਨੂੰ ਆਪਣੇ ਕਲਚਰ ਬਾਰੇ ਵੀ ਪਤਾ ਹੈ।
ਹੂੰ
ਕਈ ਪੁਰਾਣੀਆਂ ਚੀਜ਼ਾਂ ਅਸੀਂ ਪੁੱਛੀਆਂ, ਸਾਨੂੰ ਲੱਗਦਾ ਸੀ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਣਗੀਆਂ, ਪਰ ਅੱਜ ਦੇ ਬੱਚਿਆਂ ਨੂੰ ਤਾਂ ਸਭ ਕੁਝ ਪਤਾ ਹੈ। ਕੱਲਾ ਤਿਆਰ ਹੋਣਾ ਹੀ ਕੁਝ ਨਹੀਂ ਹੁੰਦਾ ਵੀ ਤੀਜ 'ਚ ਤੁਸੀਂ ਜਵੈਲਰੀ ਪਾ ਲਈ ਜਾਂ ਲਹਿੰਗੇ ਪਾ ਲਏ, ਪਰ ਨਹੀਂ, ਜਿੰਨੀ ਸੋਹਣੀ ਉਹਨਾਂ ਨੇ ਜਵੈਲਰੀ ਪਾਈ ਸੀ, ਉਨੇ ਸੋਹਣੇ ਉਹਨਾਂ ਦੇ ਸਵਾਲਾਂ ਦੇ ਜਵਾਬ ਸੀ। ਬਹੁਤ ਸੋਹਣਾ ਉਹਨਾਂ ਨੇ ਆਰਗੇਨਾਈਜ਼ ਸਾਡੇ ਨਾਲ ਕੀਤਾ ਹੈ, ਪਰ ਬਹੁਤ ਹੀ ਅੱਛਾ ਲੱਗਾ ਸਾਨੂੰ ਸਾਰਿਆਂ ਨਾਲ ਆਪਣਾ ਤੀਜ ਮਨਾ ਕੇ।
ਅਹ ਦੇਖੋ, ਗੱਲ ਇਹ ਆ ਵੀ ਅਸੀਂ ਇਕੱਲੇ ਕੁਝ ਕਰ ਨਹੀਂ ਸਕਦੇ ਸੀਗੇ।
ਹੂੰ
ਸਾਰਿਆਂ ਦੇ ਸਹਿਯੋਗ ਨਾਲ, ਸਾਰਿਆਂ ਦੇ ਰਲ ਮਿਲ ਕੇ ਮਤਲਬ ਇਸ ਫੰਕਸ਼ਨ ਨੂੰ ਅਸੀਂ ਇੱਥੇ ਤੱਕ ਲੈ ਕੇ ਆਏ ਹਾਂ।
ਕਿੰਨਾ ਕੁ ਔਖਾ ਲੱਗਿਆ? ਪ੍ਰਬੰਧਕ ਜਿਹੜੇ ਹੁੰਦੇ ਆ ਬੈਕਬੋਨ ਹੁੰਦੇ ਆ ਇਵੈਂਟ ਦੀ, ਕਿੰਨੀ ਕੁ ਮਿਹਨਤ ਕਰਨੀ ਪਈ?
ਨਹੀਂ ਨਹੀਂ ਨਹੀਂ, ਮਿਹਨਤ ਤਾਂ ਦੇਖੋ ਕਰਨੀ ਪੈਂਦੀ ਹੈ, ਲੇਕਿਨ ਸਭ ਦਾ ਸਹਿਯੋਗ ਇੰਨਾ ਜ਼ਿਆਦਾ ਕਰਿਆ, ਮਤਲਬ ਸਾਨੂੰ ਅੱਜ ਵੀ ਥਕਾਵਟ ਫੀਲ ਨਹੀਂ ਹੋ ਰਹੀ।
ਹਾਂ,
ਔਰ ਮੈਨੂੰ ਲੱਗਦਾ ਸਾਨੂੰ ਹਫਤਾ ਹੋ ਗਿਆ ਅਸੀਂ ਸੋ ਨਹੀਂ ਪਾਏ, ਬਟ ਅੱਜ ਵੀ ਥਕਾਵਟ ਨਹੀਂ ਹੈ।
ਤਾਂ ਮੇਰੇ ਨਾਲ ਮੌਜੂਦ ਨੇ ਮਮਤਾ ਆਸ਼ੂ ਜੀ, ਤਾਂ ਪੁੱਛਦੇ ਹਾਂ ਕਿ ਅੱਜ ਦਾ ਤਿਉਹਾਰ ਜਿਹੜਾ ਹੈ ਉਹਨਾਂ ਨੂੰ ਕਿਵੇਂ ਲੱਗਿਆ। ਮੈਮ, ਕੀ ਅੱਜ ਵੱਖਰਾ ਦੇਖਣ ਨੂੰ ਮਿਲਿਆ?
ਬਹੁਤ ਮਜ਼ਾ ਆਇਆ। ਮੀਨਾਕਸ਼ੀ ਜੀ ਦੁਆਰਾ ਇਹ ਤੀਜ ਦਾ ਫੰਕਸ਼ਨ ਇੱਥੇ ਕੀਜੇ ਹੋਟਲ ਦੇ ਵਿੱਚ ਕਰਵਾਇਆ ਗਿਆ ਸੀਗਾ। ਖੁਸ਼ੀ ਦੀ ਗੱਲ ਇਹ ਹੈ ਕਿ ਸਭ ਨੇ ਬੜੇ ਨਾ ਮਨ ਦੇ ਨਾਲ ਪਾਰਟਿਸਿਪੇਟ ਕੀਤਾ ਔਰ ਸ਼ਾਇਦ ਇਸੇ ਕਰਕੇ ਬਾਹਰ ਬਾਰਿਸ਼ ਹੋਣ ਲੱਗ ਪਈ, ਜਿਹਦੀ ਅਸੀਂ ਇੰਨੇ ਦਿਨਾਂ ਤੋਂ ਵੇਟ ਕਰ ਰਹੇ ਸੀਗੇ। ਬੜੀ ਗਰਮੀ ਸੀਗੀ। ਮੁਬਾਰਕਬਾਦ ਦਿੰਦੀ ਹਾਂ ਸਾਰੀ ਜਿਹੜੀ ਟੀਮ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਔਰ ਸਾਰੇ ਪਾਰਟਿਸਪੈਂਟਸ ਨੂੰ ਔਰ ਸਾਰੇ ਆਉਣ ਵਾਲਿਆਂ ਨੂੰ ਜਿਹੜੇ ਇਸ ਫੰਕਸ਼ਨ ਦੇ ਵਿੱਚ ਸ਼ਾਮਿਲ ਹੋਏ। ਇਹ ਜਿਹੜੇ ਤੀਜ ਦੇ ਫੰਕਸ਼ਨ ਹੈ, ਇੱਕ ਬਹਾਨਾ ਹੈ ਬੱਚਿਆਂ ਨੂੰ, ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਆਪਣੇ ਕਲਚਰ ਦੇ ਨਾਲ ਜੋੜਨ ਲਈ, ਕਿਉਂਕਿ ਜਿਹੜੀ ਲਾਈਫ ਹੈ ਨਾ, ਉਹ ਬੜੀ ਹਾਰਡ ਐਂਡ ਫਾਸਟ ਹੋ ਗਈ ਹੈ। ਪੜ੍ਹਾਈ ਹੈ, ਉਸ ਤੋਂ ਬਾਅਦ ਜੌਬ ਹੈ, ਫਿਰ ਹੋਰ ਤਰ੍ਹਾਂ ਦੇ ਸੌ ਪ੍ਰੈਸ਼ਰਸ ਬੱਚਿਆਂ 'ਤੇ ਜਾਂ ਮਾਂ-ਬਾਪ 'ਤੇ ਜਾਂ ਲੇਡੀਜ਼ 'ਤੇ ਰਹਿੰਦੇ ਆ। ਤੇ ਜਦੋਂ ਐਦਾਂ ਦੇ ਫੰਕਸ਼ਨ ਆਉਂਦੇ ਆ ਨਾ, ਤਿੰਨ ਚਾਰ ਘੰਟੇ ਲਈ ਬੰਦਾ ਸਭ ਕੁਝ ਭੁੱਲ ਜਾਂਦਾ ਆ ਔਰ ਇਹ ਫੰਕਸ਼ਨ ਤੁਹਾਨੂੰ ਆਪਣੀ ਜਿਹੜੀ ਰੋਜ਼ਮੱਰਾ ਦੀ ਲਾਈਫ ਹੈ, ਉਹ ਤੋਂ ਹਟ ਕੇ ਸਿੱਖਣ ਦਾ ਵੀ ਮੌਕਾ ਦਿੰਦੇ ਆ।
ਬੱਚਿਆਂ ਨੂੰ ਦੇਖ ਕੇ ਕਿਹੋ ਜਿਹਾ ਉਤਸ਼ਾਹ ਮਤਲਬ ਦੇਖਣ ਨੂੰ ਮਿਲਿਆ ਬੱਚਿਆਂ ਦੇ ਵਿੱਚ ਅੱਜ?
ਬੱਚਿਆਂ ਨੂੰ ਦੇਖ ਕੇ ਅੱਛਾ ਲੱਗਿਆ ਕਿ ਉਹ ਸਾਡੇ ਕਲਚਰ ਨੂੰ ਅਡੋਪਟ ਕਰਨਾ ਚਾਹੁੰਦੇ। ਕਿਤੇ ਨਾ ਕਿਤੇ ਅਸੀਂ ਆਪਣੀ ਫੈਮਲੀਜ਼ ਦੇ ਵਿੱਚ ਪਿੱਛੇ ਚਲੇ ਗਏ ਹਾਂ। ਮੈਂ ਜੇ ਗੱਲ ਕਰਾਂ ਜਿਹੜੀ ਸਾਡੇ ਵਾਲੀ ਜਨਰੇਸ਼ਨ ਹੈ, ਜਿਹੜੀ ਅਸੀਂ ਮਦਰਸ ਹੈ, ਆਪਣੇ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਸਕੂਲਸ 'ਚ ਪੜ੍ਹਾ ਕੇ, ਸੁਸਾਇਟੀ ਦੇ ਵਿੱਚ ਇਹ ਕਹਿ ਕੇ ਕਿ ਇੰਗਲਿਸ਼ ਬੋਲੋ, ਹੈ ਨਾ, ਤਾਂ ਹੀ ਤੁਸੀਂ ਫਾਰਵਰਡ ਲੱਗੋਗੇ, ਆਪਣੇ ਬੱਚਿਆਂ ਨੂੰ ਕਿਤੇ ਕਲਚਰ ਨਾਲ ਦੂਰ ਕਰ ਰਹੇ ਹਾਂ। ਤਾਂ ਮੈਂ ਸਾਰਿਆਂ ਨੂੰ, ਪੇਰੈਂਟਸ ਨੂੰ ਰਿਕੁਐਸਟ ਕਰੂੰਗੀ ਕਿ ਜਿਹੜੇ ਤੁਹਾਡਾ ਕਲਚਰ ਹੈ, ਤੁਸੀਂ ਪੰਜਾਬੀ ਹੈਗੇ ਹੋ, ਇਹਦੇ ਨਾਲ ਹੀ ਅੱਗੇ ਵੱਧ ਸਕਦੇ ਹੋ। ਬੜਾ ਸਾਡੀ ਜਿਹੜੀ ਵਿਰਾਸਤ ਹੈ ਨਾ, ਜੇ ਤੁਸੀਂ ਕਹੋ ਮਾਣ ਕਰਨ ਵਾਲੀ ਗੱਲ ਹੈ ਔਰ ਬੜੀ ਪੁਰਾਣੀ ਵਿਰਾਸਤ ਹੈਗੀ ਹੈ। ਬੱਚਿਆਂ ਨੂੰ ਘਰ ਦੇ ਵਿੱਚ ਪੰਜਾਬੀ ਬੋਲੀਏ ਆਪਾਂ, ਜਿਹੜੇ ਸਾਡੇ ਪੰਜਾਬੀ ਕਲਚਰ ਆ ਉਹਨੂੰ ਅਡੋਪਟ ਕਰੀਏ ਔਰ ਪੰਜਾਬ ਦੇ ਨਾਲ ਜੁੜੀਏ। ਪੰਜਾਬੀ ਭਾਸ਼ਾ ਨਾਲ ਲੋਕੀ ਕਹਿੰਦੇ ਬੜੀ ਤਿੱਖੀ ਜਿਹੀ ਆ, ਪਰ ਮੈਂ ਕਹਿੰਦੀ ਹਾਂ ਬੜੀ ਮਿੱਠੀ ਜਿਹੀ ਆ, ਗੱਲ ਕਰਕੇ ਦੇਖੋ।
ਮੇਰੇ ਨਾਲ ਮੌਜੂਦ ਨੇ ਸੋਨੀਆ ਜੀ। ਮੈਮ, ਅੱਜ ਦੀ ਜੱਜਮੈਂਟ ਕਿੱਦਾਂ ਕਿੰਨੀ ਕੁ ਔਖੀ ਸੀ?
ਔਖੀ ਤਾਂ ਹੁੰਦੀ ਹੈ, ਪੰਜਾਬ 'ਚ ਤਾਂ ਵੈਸੇ ਹੀ ਬਿਊਟੀ ਇੰਨੀ ਜ਼ਿਆਦਾ ਹੈ ਕਿ ਤੁਸੀਂ ਕਿਸੇ ਛੋਟੇ ਜਿਹੇ ਕਸਬੇ 'ਚ ਵੀ ਅਗਰ ਕਰੋ ਤਾਂ ਜੱਜਮੈਂਟ ਔਖੀ ਹੀ ਹੁੰਦੀ ਹੈ।
ਅੱਜ ਕੱਲ੍ਹ ਸੱਭਿਆਚਾਰ ਨੂੰ ਮੁੜ ਤੋਂ ਜੀਵਿਤ ਕਰਨ ਦੇ ਲਈ ਸਾਨੂੰ ਬੱਚਿਆਂ ਨੂੰ ਕੀ ਕੀ ਸਿਖਾਉਣ ਦੀ ਲੋੜ ਹੈ?
ਹੁਣ ਤੁਸੀਂ ਜਿੱਦਾਂ ਤੁਸੀਂ ਦੇਖਿਆ ਹੀ ਹੈ ਕਿ ਕਿਸੇ ਨੂੰ ਕੁਐਸਚਨ ਆਨਸਰ ਨਹੀਂ ਆਉਂਦੇ ਸੀਗੇ। ਜਿੰਨੇ ਵੀ ਮੈਂ ਕੁਐਸਚਨ ਪੁੱਛਿਆ, ਅੱਸੀ ਪਰਸੈਂਟ ਲੇਡੀਜ਼ ਨੂੰ ਕੁਐਸਚਨ ਨਹੀਂ ਆਉਂਦੇ।
ਹੂੰ ਬਿਲਕੁਲ।
ਸਾਨੂੰ ਪਹਿਲਾਂ ਤਾਂ ਇਹੀ ਹੈ ਕਿ ਕੁਐਸਚਨ ਆਨਸਰ ਹੈ ਨਾ ਵੀ ਆਪਾਂ ਨੂੰ ਕੁਝ ਪਤਾ ਹੀ ਹੈ ਨਹੀਂ, ਕਿ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਿੱਠਣੀਆਂ ਕਿਹਨੂੰ ਕਹਿੰਦੇ ਨੇ।
ਹੂੰ
ਪੰਜਾਬੀ ਕਲਚਰ ਤੋਂ ਆਪਾਂ ਦੇਖਿਆ ਜਾਵੇ ਤਾਂ ਬਹੁਤ ਦੂਰ ਹੋ ਚੁੱਕੇ ਹਾਂ।
ਇਹਦੇ ਨੇੜੇ ਇਹਨੂੰ ਸਾਂਭਣ ਦੀ ਲੋੜ ਹੈ।
ਤਾਂ ਮੇਰੇ ਨਾਲ ਅੱਜ ਦੇ ਫੰਕਸ਼ਨ ਦੀ ਸ਼ਾਨ, ਅੱਜ ਦੇ ਫੰਕਸ਼ਨ ਦੀ ਮਾਨ, ਸਾਡੀ ਤੀਆਂ ਦੀ ਰਾਣੀ ਮੌਜੂਦ ਹੈ। ਤਾਂ ਪੁੱਛਦੇ ਆ, ਮੈਮ, ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। Thanks to all ਜੱਜਿਸ and my friends ਜਿਨ੍ਹਾਂ ਨੇ ਮੈਨੂੰ ਇੰਨਾ ਮੋਟੀਵੇਟ ਕੀਤਾ ਤੇ ਜੱਜਿਸ ਨੇ ਰਿਜ਼ਲਟ ਕੱਢਿਆ, ਉਹਦੇ ਲਈ thank you so much. ਮੈਨੂੰ ਬਹੁਤ ਵਧੀਆ ਲੱਗਾ ਤੇ ਇਹ ਸਾਡੇ second runner, first runner up ਨੇ।
ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਅੱਛਾ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਅ, ਤਿਆਰੀ ਤਾਂ ਬਹੁਤ ਕੀਤੀ ਸੀ ਮੈਂ, ਬਟ ਇਹ ਨਹੀਂ ਪਤਾ ਸੀ ਵੀ ਜਿਹੜੀਆਂ ਵਿਆਹ ਵਾਲੀਆਂ ਝਾਂਜਰਾਂ ਹੁੰਦੀਆਂ, ਉਹ ਪਾਣੀਆਂ ਜ਼ਰੂਰੀ ਹੈ। Next time. ਫਿਰ ਵੀ ਜੱਜਿਸ ਨੇ ਬਹੁਤ ਵਧੀਆ ਅ, ਜੋ ਵੀ
ਕੀ ਕੁਝ
ਕੁਐਸਚਨਸ, ਬਹੁਤ ਜ਼ਿਆਦਾ ਨੌਲੇਜ ਮਿਲੀ, ਜਿਹੜੀ ਸਾਨੂੰ ਚੀਜ਼ਾਂ ਨਹੀਂ ਪਤਾ ਸੀ ਸਾਨੂੰ ਪਤਾ ਲੱਗਿਆ ਆਪਣੇ ਕਲਚਰ ਬਾਰੇ।
ਕੁਐਸਚਨਸ, ਹਾਂ, ਬਹੁਤ ਅੱਛਾ ਲੱਗਿਆ।
ਕੀ ਕੀ ਸਿੱਖਣ ਨੂੰ ਮਿਲਿਆ ਹੋਰ?
ਸਾਨੂੰ ਪੰਜਾਬੀ ਕਲਚਰ ਬਾਰੇ ਜਿਹੜੀਆਂ ਕਿ ਪੁਰਾਣੇ ਟਾਈਮ 'ਚ ਕੁਝ ਵਰਡ ਸੀਗੇ, ਜਦੋਂ ਉਹਨਾਂ ਨੇ ਬੱਲੂ ਕਿਹਾ ਸੀਗਾ, ਸਾਨੂੰ ਉਹ ਨਹੀਂ ਸੀ ਪਤਾ। ਇੱਕ ਦੋ ਚੀਜ਼ ਅ, ਦੋ ਚੀਜ਼ਾਂ ਹੋਰ ਸੀਗੀਆਂ, ਉਹ ਵਾਲੀਆਂ ਸਭ ਪਤਾ ਲੱਗਾ।
ਦੇਸੀ ਮਹੀਨਾ ਪਤਾ ਲੱਗਿਆ, ਫੱਗਣ ਹੁੰਦਾ।
ਦੇਸੀ ਮਹੀਨਾ ਪਤਾ ਲੱਗਾ ਬੇਸਿਕਲੀ ਫੱਗਣ ਉਹ ਵਾਲਾ।
ਅੱਜ ਦੀ ਜਨਰੇਸ਼ਨ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੀ ਜਨਰੇਸ਼ਨ ਲਈ ਮੇਰਾ ਇਹੀ ਮੈਸੇਜ ਹੈ, ਜਿੰਨੇ ਮਰਜ਼ੀ ਮਾਡਰਨ ਹੋ ਜਾਓ ਪਰ ਆਪਣੀ ਮਾਂ ਬੋਲੀ ਨਾਲ ਜੁੜੇ ਰਹੋ ਤੇ ਪੰਜਾਬੀ ਵੀ ਪੰਜਾਬ 'ਚ ਰਹਿੰਦੇ ਹੋ, ਪੰਜਾਬੀਆਂ ਦੀ ਸ਼ਾਨ ਹੈ ਪੰਜਾਬੀ, ਤੇ ਪਲੀਜ਼ ਬੋਲਣੀ ਸ਼ੁਰੂ ਕਰੋ ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬੋਲਦੇ ਨਹੀਂ ਹੈਗੇ।
ਗਿੱਧਾ ਪਾਇਆ, ਮੇਲ ਰਚਾਇਆ, ਹੋ ਗਈ ਜਾਣ ਦੀ ਤਿਆਰੀ, ਹਾਕਾਂ ਘਰ ਵੱਜੀਆਂ, ਚੱਕ ਮਿੱਤਰਾ ਫੁਲਕਾਰੀ। ਤਾਂ ਅੱਜ ਦੇ ਇਸ ਮੇਲੇ ਦੇ ਵਿੱਚ ਬਸ ਇੰਨਾ ਹੀ। ਕੈਮਰਾਮੈਨ ਅਮਨਦੀਪ ਦੇ ਨਾਲ ਮੈਂ ਅਮਨ ਗਰੇਵਾਲ ਤੇ ਤੁਸੀਂ ਦੇਖਦੇ ਰਹੋ daily post Punjabi.